ਇਹੀ ਗੱਲ ਹੈ ਵੀਰੇ, ਸ਼ੰਭੂ ਬਾਰਡਰ ਤੇ ਜਾ ਕੇ ਕਹਿ ਦੇਗਾ ਅਸੀਂ ਲਾ ਲਿਆ ਧਰਨਾ ਤਾਂ ਤੂੰ ਕਹੀ ਜਾਂਦਾ ਇਹੀ ਗੱਲ ਹੈ। ਹਾਂ, ਲੈ ਜੂਗਾ, ਚੱਲ ਤੂੰ ਕਹਿ ਦੇਗਾ ਇਹੀ ਗੱਲ, ਮਾਈਕ ਤੇ ਲਾ ਕੇ ਮਾਰੀ ਜਾਂਦੇ। ਕੋਈ ਸਾਡਾ ਕੋਈ ਰੋਸ ਹੈ ਤਾਂ ਅਸੀਂ ਲਾਇਆ, ਕੋਈ ਅਸੀਂ ਵਿਹਲੇ ਤਾਂ ਹੈ ਨਹੀਂ, ਸ਼ੌਂਕ ਤਾਂ ਹੈ ਨਹੀਂ ਸਾਨੂੰ ਕਿਸੇ ਨਾਲ ਪੰਗੇ ਲੈਣ ਦਾ। ਪੂਰੇ ਤੂੰ ਕਹੀ ਜਾਂਦਾ ਇਹ ਗੱਲ।
ਸਰ ਆਪਣਾ?
ਧਰਮਪਾਲ ਬਰਾਸ ਜੀ।
ਠੀਕ ਹੈ ਜੀ, ਕੀ ਤੁਹਾਡਾ ਇੱਥੇ ਘੱਗੇ ਥਾਣੇ ਵਿੱਚ ਕੀ ਇਸ਼ੂ ਹੋਇਆ ਤੁਹਾਡਾ?
ਮੇਰੀਆਂ ਦੋ ਪੋਤੀਆਂ ਨੇ ਜੀ।
ਅੱਛਾ।
ਜਿਹਦਾ ਨਾਮ ਆਪਣੀ ਸਾਨਵੀ ਤੇ ਕਾਸ਼ਵੀ।
ਠੀਕ ਹੈ।
ਬਾਕੀ ਲੇਕਿਨ ਇਹ ਬੱਚੇ ਮੇਰੇ ਹੀ ਆਪਣੇ ਨੇ, ਕਿਉਂਕਿ ਮੇਰੇ ਗੁਆਂਢ ਦੇ ਨੇ ਤੇ ਅਸੀਂ ਮਤਲਬ ਸਭ ਨੇ ਇਕੱਠੇ ਹੋ ਕੇ ਇੱਕ ਗੱਡੀ ਪਰਚੇਜ ਕੀਤੀ ਸੀ। ਉਸ ਗੱਡੀ ਦੇ ਵਿੱਚ ਇਹ ਬੱਚੇ ਡੇਲੀ ਅਪ ਡਾਊਨ ਕਰ ਰਹੇ ਨੇ।
ਅੱਛਾ।
ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਹੀਂ ਸੀ।
ਅੱਛਾ।
ਅੱਜ ਐਸਐਚਓ ਨੂੰ ਪਤਾ ਨਹੀਂ ਕੀ ਸਮੱਸਿਆ ਹੋ ਗਈ ਵੀ ਐਸਐਚਓ ਨੇ ਉਹਨਾਂ ਨੂੰ ਸਹੀ 1:30 ਮਿੰਟ ਦੇ ਉੱਤੇ ਉਰੇ ਰੋਕ ਰੱਖਿਆ।
ਅੱਛਾ।
ਹੁਣ ਕਰੀਬ 4:33 ਮਿੰਟ ਦੇ ਕੋਲ ਲਗਭਗ ਹੋ ਗਏ ਨੇ। ਇਹ ਬੱਚੇ ਭੁੱਖਣ ਭਾਣੇ ਉਰੀ ਖੜੇ ਨੇ। ਜਦੋਂ ਅਸੀਂ ਆ ਕੇ ਬੇਨਤੀ ਕੀਤੀ, ਇੰਚਾਰਜ ਸਾਹਿਬ ਨੇ ਸਾਡੀ ਕੋਈ ਗੱਲ ਨਹੀਂ ਸੁਣਨੀ ਚਾਹਿਆ। ਉਹ ਕਹਿੰਦਾ ਤੁਹਾਡੀ ਗੱਡੀ ਬਾਉਂਡ ਹੋ ਗਈ। ਮੈਂ ਕਿਹਾ ਸਰ, ਜੇ ਗੱਡੀ ਬਾਉਂਡ ਹੋ ਗਈ ਤਾਂ ਤੁਸੀਂ ਬੱਚਿਆਂ ਨੂੰ ਤਾਂ ਛੱਡ ਦਿਓ। ਉਹ ਕਹਿੰਦਾ ਮੈਂ ਬੱਚਿਆਂ ਨੂੰ ਅਜੇ ਨਹੀਂ ਛੱਡਦਾ, ਮੈਂ ਕਾਗਜ਼ੀ ਕਾਰਵਾਈ ਪੂਰੀ ਕਰਕੇ ਫਿਰ ਬੱਚਿਆਂ ਨੂੰ ਛੱਡੂ।
ਠੀਕ ਹੈ, ਉਹਨਾਂ ਦਾ ਅੱਛਾ ਸਾਹਿਬ ਦਾ ਕਹਿਣਾ ਹੈ ਵੀ ਅਸੀਂ ਤਾਂ ਇਹਨਾਂ ਵੀ ਡਰਾਈਵਰ ਤੋਂ ਕਾਗਜ਼ ਮੰਗੇ ਸੀਗੇ, ਉਹਨਾਂ ਨੇ ਕਾਗਜ਼ ਨਹੀਂ ਦਿਖਾਏ ਸਾਨੂੰ।
ਉਹ ਜੋ ਮਰਜ਼ੀ ਕੁਛ ਕਹੀ ਚੱਲੇ, ਇੱਕ ਕਾਰ ਚਾਲਕ ਦੀ ਕਿੱਡੀ ਕੁ ਵੱਡੀ ਹੈਸੀਅਤ ਹੁੰਦੀ ਹੈ ਵੀ ਇੱਕ ਪੁਲਿਸ ਪ੍ਰਸ਼ਾਸਨ ਨੂੰ ਕਾਗਜ਼ ਨਾ ਚੈੱਕ ਕਰਵਾਵੇ। ਉਸਨੇ ਆਪਣਾ ਡਰਾਈਵਿੰਗ ਲਾਇਸੈਂਸ ਦਿਆ, ਜੋ ਵੀ ਉਹਦੇ ਕੋਲ ਡਾਕੂਮੈਂਟਸ ਤੇ ਡਾਕੂਮੈਂਟਸ ਉਹਨੂੰ ਦਿਖਾਏ, ਪਰ ਉਹ ਕਹਿੰਦਾ ਵੀ ਮੈਂ ਮੋਬਾਈਲ ਦੇ ਵਿੱਚ ਕਹਿੰਦਾ ਵੀ ਇਹ ਡਾਕੂਮੈਂਟਸ ਮੰਨਦਾ ਨਹੀਂ ਗਿਆ।
ਫਿਰ ਬਾਕੀ
ਅੱਛਾ, ਫਿਰ ਬੱਚਿਆਂ ਦੇ ਨਾਲ ਕੀ ਰੋਸ ਸੀ? ਬੱਚਿਆਂ ਨੂੰ ਤਾਂ ਭੇਜ ਦੇਣਾ ਸੀ ਉਸਨੇ।
ਨਾਲੇ ਇਹ ਕਿਹਾ ਵੀ ਕਿਸੇ ਤਰ੍ਹਾਂ ਰੰਜਿਸ਼ ਹੈ।
ਬੱਚੇ ਸਾਡੇ ਡਰੇ ਬੈਠੇ ਨੇ। ਜੇ ਬੱਚੇ ਨੂੰ ਅਦਰਵਾਈਜ਼
ਤੁਹਾਨੂੰ ਕੀ ਲੱਗਦਾ ਵੀ- ਨਹੀਂ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਕਿਸੇ ਰੰਜਿਸ਼ ਦੇ ਚੱਲਦਿਆਂ ਇਹ ਕੰਮ ਹੋਇਆ ਜਾਂ ਕਿਵੇਂ?
ਇਹ ਉਸ ਇੰਚਾਰਜ ਸਾਹਿਬ ਨੂੰ ਪਤਾ ਹੋਊਗਾ ਵੀ ਉਹਨੇ ਕਿਉਂ ਕੀਤਾ।
ਅੱਛਾ।
ਮੈਂ
ਨਹੀਂ, ਤੁਸੀਂ ਇਹ ਸਵਾਲ ਕੀਤਾ ਸੀ ਨਾ ਵੀ ਕਿਸੇ ਨੇ ਸ਼ਿਕਾਇਤ ਕੀਤੀ ਹੈ?
ਗੱਲ ਕੀਤੀ ਹੈ ਨਾ ਇਹ।
ਤੁਸੀਂ ਅੰਦਰ ਗੱਲ ਕੀਤੀ ਹੈ?
ਮੈਂ ਉਹਨਾਂ ਨੂੰ ਪੁੱਛਿਆ ਵੀ ਜੇ ਕਿਸੇ ਪ੍ਰਕਾਰ ਦੀ ਤੁਹਾਨੂੰ ਕਿਸੇ ਨੇ ਕੋਈ ਸ਼ਿਕਾਇਤ ਕੀਤੀ ਹੈ ਜਾਂ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ, ਤੁਸੀਂ ਸਾਨੂੰ ਦੱਸੋ, ਪਰ ਲੇਕਿਨ ਬੱਚਿਆਂ ਨੂੰ ਤਾਂ ਭੇਜ ਦਿਓ। ਜੇ ਅਦਰਵਾਈਜ਼ ਕਿਸੇ ਬੱਚੇ ਨੂੰ ਕੁਝ ਮਿਸ ਹੈਪਨਿੰਗ ਵਾਪਰ ਜਾਂਦੀ ਹੈ ਤਾਂ ਉਹਦੀ ਰਿਸਪੌਂਸਿਬਿਲਟੀ ਕਿਸ ਦੀ ਹੋਊਗੀ?
ਕਿਹੜੇ ਸਕੂਲ 'ਚ ਪੜ੍ਹਦੇ ਨੇ ਬੱਚਾ?
ਇਹ ਸਮਾਣਾ ਜੀ।
ਇਹ ਪਹਿਲੀ ਵਾਰ ਹੋਇਆ ਜਾਂ ਇਸ ਤੋਂ ਪਹਿਲਾਂ ਵੀ ਤੁਹਾਡੇ ਨਾਲ ਕੋਈ ਐਵੇਂ ਦਾ ਤੁਹਾਨੂੰ ਲੱਗਦਾ ਹੋਵੇ?
ਇਹ ਨਹੀਂ, ਸਾਡੇ ਨਾਲ ਪਹਿਲੀ ਵਾਰ ਹੋਇਆ।
ਅੱਛਾ।
ਫਿਰ ਤੁਹਾਨੂੰ ਕਿਤੇ ਨਾ ਕਿਤੇ ਕੁਝ ਸ਼ੱਕ ਕਿਉਂ ਲੱਗਦਾ ਇਹ ਵੀ?
ਸ਼ੱਕ ਤਾਂ ਇਹ ਦੀ ਵੀ ਜੇ ਅਦਰਵਾਈਜ਼ ਕਿਸੇ ਵੀ ਪ੍ਰਕਾਰ ਦੀ ਕੋਈ ਸਮੱਸਿਆ ਹੈ, ਸੈਂਕੜੇ ਬੱਸਾਂ ਚੱਲ ਰਹੀਆਂ ਨੇ, ਕਿਸੇ ਕੋਲ ਕੋਈ ਡਾਕੂਮੈਂਟਸ ਨਹੀਂ ਹੈਗੇ, ਜਦੋਂ ਕਿ ਲੀਗਲੀ ਮਤਲਬ ਹਰ ਇੱਕ ਬੱਸ ਦੇ ਵਿੱਚ 52 ਸਵਾਰੀਆਂ ਬੈਠ ਸਕਦੇ ਨੇ, 52 ਬੱਚੇ ਬੈਠ ਸਕਦੇ ਨੇ, ਉਹਨਾਂ ਦੇ ਵਿੱਚ ਤਾਂ 80 80 ਬੱਚੇ ਜਾ ਰਹੇ ਨੇ। ਉਹ ਕਿਉਂ ਜਾ ਰਹੇ ਨੇ? ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਵੀ ਉਸ ਦੇ ਵਿੱਚ 80 80 ਬੱਸੇ ਚੱਲ ਰਹੇ ਨੇ, ਇਹਦੇ ਵਿੱਚ ਬੱਚੇ ਮਤਲਬ ਪੰਜ ਨੇ ਸਾਰੇ।
ਇਹ ਇੱਕੋ ਹੀ ਬੱਸ ਹੈ ਜੀ ਜਿਹੜੀ ਮਤਲਬ ਇਹ ਆਪਣੇ ਆਹ ਬੱਸ ਕਹਿ ਦਈਏ ਆਪਾਂ, ਜਿਹੜੀ ਇਹ ਬੱਚਿਆਂ ਨਾਲ ਭਰੀ ਹੋਈ ਜਿਹੜੀ ਗੱਡੀ ਹੈ?
ਹਾਂ, ਸਿਰਫ ਇਹ ਇੱਕੇ ਰੋਕੀ ਗਈ ਹੈ, ਨਾ ਅੱਗੇ ਰੋਕੀ ਗਈ ਨਾ ਕੋਈ ਪਿੱਛੇ ਨਹੀਂ ਰੋਕੀ।
ਤੁਹਾਡਾ ਕੋਈ ਮੁਲਾਜ਼ਮਾਂ ਨਾਲ ਜਿਸ ਟਾਈਮ ਰੋਕੀ ਗਈ ਹੈ, ਡਰਾਈਵਰ ਨੇ ਦੱਸਿਆ ਹੋਵੇ, ਕੋਈ ਗੱਲ ਹੋਈ ਹੋਵੇ ਉਸ ਸਮੇਂ?
ਮੈਂ ਇੰਚਾਰਜ ਸਾਹਿਬ ਨੂੰ ਫੋਨ ਕੀਤਾ ਸੀ ਤੇ ਇੰਚਾਰਜ ਸਾਹਿਬ ਨੇ ਮੇਰਾ ਫੋਨ ਚੱਕਿਆ।
ਨਹੀਂ, ਡਰਾਈਵਰ ਨੇ ਤੁਹਾਨੂੰ ਕੀ ਦੱਸਿਆ ਹੈ ਕਿ ਉਸ ਟਾਈਮ ਜਿਹੜੀ ਵਾਰਤਾਲਾਪ ਹੋਈ ਹੈ, ਜਦੋਂ ਕਾਗਜ਼ ਮੰਗੇ ਗਏ ਨੇ?
ਮੇਰੇ ਨਾਲ ਡਰਾਈਵਰ ਦੀ ਕੋਈ ਗੱਲ ਨਹੀਂ ਹੋਏਗੀ।
ਹਾਂਜੀ।
ਮੇਰੇ ਕੋਲ ਤਾਂ ਬੱਚਿਆਂ ਦਾ ਮੈਸੇਜ ਗਿਆ ਸੀ।
ਡਰਾਈਵਰ ਸਾਹਿਬ ਹੈਗੇ ਨੇ ਜੀ?
ਹਾਂ, ਡਰਾਈਵਰ ਸਾਹਿਬ ਹੈਗੇ ਨੇ।
ਬੁਲਾਓ ਜੀ।
ਕਰਦੇ ਹੋ?
Saint Teresa convent.
ਠੀਕ ਹੈ, ਤੁਹਾਡੀ ਛੁੱਟੀ ਕਿੰਨੇ ਵਜੇ ਹੁੰਦੀ ਹੈ?
1:30।
ਠੀਕ ਹੈ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਖੜਿਆਂ ਨੂੰ?
3 ਘੰਟੇ ਹੋ ਗਏ।
3 ਘੰਟੇ ਹੋ ਗਏ ਤੁਹਾਨੂੰ ਖੜਿਆਂ ਨੂੰ?
ਹਾਂਜੀ।
ਬੇਟੇ, ਕਿਹੜੇ ਸਕੂਲ ਚ ਪੜ੍ਹਦੇ?
ਜੀ ਆਪਣਾ?
ਰਿਸ਼ੂ ਸਿੰਘ ਦਾ।
ਠੀਕ ਹੈ।
ਰੀਸ਼ੂ ਸਿੰਘ ਦਾ ਜੀ, ਐਨ ਪੂਰਾ ਵਿਸਤਾਰ ਨਾਲ ਦੱਸੋ।
ਤੇ ਕੀ ਇਸ਼ੂ?
ਮੈਨੂੰ ਤਾਂ ਪੇਰੈਂਟਸ ਦਾ ਫੋਨ ਆਇਆ ਸੀ, ਦੂਜੇ ਪੇਰੈਂਟਸ ਦਾ। ਮੇਰੀ ਡਰਾਈਵਰ ਨਾਲ ਸਿੱਧੀ ਗੱਲ ਨਹੀਂ ਹੋਈ ਕੋਈ, ਤੇ ਉਹ ਕਹਿੰਦੇ ਵੀ ਉੱਥੇ ਗੱਡੀ ਰੋਕ ਲਈ, ਵੀ ਆਪਾਂ ਨੇ ਉੱਥੇ ਚੱਲਣਾ ਹੈ। ਫਿਰ ਮੈਂ ਉੱਥੋਂ ਪਾਤੜਾਂ ਤੋਂ ਚੱਲ ਪਿਆ ਸੀ ਤੇ ਉਰੇ ਆ ਕੇ ਜਦੋਂ ਦੇਖਿਆ ਤਾਂ ਮਤਲਬ ਕੱਲੀ ਆਪਣੀ ਗੱਡੀ ਰੋਕੀ ਹੋਈ ਸੀ, ਹੋਰ ਕੋਈ ਗੱਡੀ ਨਹੀਂ ਰੋਕੀ, ਕੋਈ ਨਾਕਾ ਨਹੀਂ ਲੱਗਿਆ ਹੋਇਆ ਸੀ, ਕੱਲੀ ਇਹੀ ਗੱਡੀ ਰੋਕੀ ਹੋਈ ਸੀ।
ਕੀ ਮੰਗ ਕਰਦੇ ਨੇ?
ਤਾਂ ਇਨਸਾਫ ਹੋਣਾ ਚਾਹੀਦਾ ਹੈ, ਸਾਨੂੰ ਦੱਸਿਆ ਜਾਵੇ ਵੀ ਕਿਉਂ ਰੋਕੀ ਹੈ ਗੱਡੀ, ਕਾਹਦੇ ਵਾਸਤੇ ਇਕੱਲੇ ਬੱਚਿਆਂ ਦੀ ਗੱਡੀ ਰੋਕ ਕੇ ਬੱਚਿਆਂ ਨੂੰ ਭੁੱਖੋ ਭਾਣੇ 3-4 ਘੰਟੇ ਹੋ ਗਏ ਬੈਠਿਆਂ ਨੂੰ। ਸਵੇਰ ਦੇ ਬੱਚੇ 6 ਵਜੇ ਦੇ ਗਏ ਹੋਏ ਨੇ, ਕੁਛ ਨਹੀਂ ਖਾਧਾ ਬੱਚਿਆਂ ਨੇ।
ਤੁਸੀਂ ਦੇਖ ਸਕਦੇ ਹੋ ਕਿ ਉਪਰੋਕਤ ਜੀ ਜਿਸ ਟਾਈਮ ਇਹ ਰੋਕੀ ਗਈ ਹੈ, ਤੁਹਾਡੇ ਤੋਂ ਕਾਗਜ਼ ਮੰਗੇ ਗਏ ਨੇ, ਕੀ ਗੱਲਬਾਤ ਹੋਈ ਹੈ ਵਿਸਤਾਰ ਨਾਲ?
ਪੇਪਰ ਮੰਗਿਆ ਸੀ ਜੀ ਮਾਲ, ਪੇਪਰ ਅਸੀਂ ਲਾਏ ਹੋਏ ਨੇ, ਲਾਇਸੈਂਸ ਮੇਰੇ ਕੋਲ ਹੈਗਾ, ਸਾਰਾ ਕੁਝ ਹੈਗਾ। ਕਹਿੰਦੇ ਵੀ ਸਾਰਾ ਕੁਝ ਹੈਗਾ, ਨੇਮ ਪਲੇਟ ਹੈਗੀ ਜੀ ਮੇਰੇ ਕੋਲ, ਸਾਰਾ ਕੁਝ ਹੈਗਾ ਜੀ।
ਇੰਸ਼ੋਰੈਂਸ ਮੈਂ ਦਿਖਾਈ, ਚੈੱਕ ਕਰਾਈ।
ਉਸ ਸਮੇਂ ਜਿਹੜੇ ਬੱਚੇ ਸੀ, ਤੁਸੀਂ ਕੋਈ ਕਿਹਾ ਇਹਨਾਂ ਨੂੰ ਵੀ ਬੱਚਿਆਂ ਪ੍ਰਤੀ ਵੀ ਤੁਸੀਂ ਛੱਡ ਦਿਓ ਜਾਂ ਗੱਡੀ ਰੱਖ ਲਓ?
ਕਿਹਾ ਸੀ ਜੀ ਬੱਚੇ ਨੇ, ਹਾਂਜੀ ਹਾਂ, ਇਹ ਕਹਿੰਦੇ ਵੀ ਗੱਡੀ ਲਾ ਅੱਗੇ।
ਹਾਂਜੀ।
ਹਾਂ, ਅੱਗੇ ਮੋੜ ਕੇ ਲਾ ਦੇ, ਵੀ ਗੱਡੀ ਨਹੀਂ ਲੈ ਕੇ ਜਾਣੀ, ਗੱਡੀ ਹੋਰ ਮੰਗਾ ਲਓ, ਬੱਚੇ ਹੋਰ ਗੱਡੀ।
ਗੱਡੀ ਬੱਚੇ ਨਹੀਂ ਜਾਣਦੇ।
ਅੱਛਾ, ਗੱਡੀ ਹੋਰ ਮੰਗਾ ਲਓ।
ਵੀ ਗੱਡੀ ਨਹੀਂ ਜਾਊਗੀ।
ਵੀ ਇਹ ਗੱਡੀ ਨਹੀਂ ਜਾਊਗੀ।
ਅੱਛਾ।
ਬਾਊ ਜੀ, ਕੀ ਹੁਣ ਅੱਗੇ ਤੁਹਾਡਾ ਕੀ ਹੈ? ਇੱਕ ਵਾਰੀ ਅਸੀਂ ਦੇਖਿਆ ਤੁਸੀਂ ਚਲੇ ਵੀ ਗਏ ਸੀ ਸ਼ਾਇਦ, ਕੀ ਕਾਰਨ ਸੀ ਦੁਬਾਰਾ?
ਨਹੀਂ, ਅਸੀਂ ਚਲੇ ਨਹੀਂ ਗਏ, ਅਸੀਂ ਉਰੀ ਬੈਠੇ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਚਾਹੀਦਾ।
ਹੁਣ ਬੱਚੇ ਭੁੱਖਣ ਮਾਰੇ ਬੈਠੇ ਨੇ।
ਬੱਚੇ ਭੁੱਖਣ ਬਾਰੇ ਬੈਠੇ ਨੇ, ਜੇ ਕਿਸੇ ਬੱਚੇ ਨਾਲ ਕੋਈ ਮਿਸ ਹੈਪਨਿੰਗ ਵਾਪਰ ਗਈ ਤਾਂ ਮਤਲਬ ਸਾਡੇ ਵਾਸਤੇ ਬੜੀ ਦੁਖਦਾਈ।
ਇੰਚਾਰਜ ਸਾਹਿਬ ਨੇ ਤੁਹਾਨੂੰ ਕਿਹਾ ਸੀ ਵੀ ਤੁਸੀਂ ਜਾ ਸਕਦੇ ਹੋ।
ਜਾ ਕੇ ਬੱਚਿਆਂ ਨੂੰ ਛੱਡ ਦੇ ਸਕਦੇ ਸੀ ਨਾ।
ਨਹੀਂ, ਅਸੀਂ ਜਦੋਂ ਉਧਰ ਬੰਦ ਕੀਤਾ ਹੋਇਆ, ਸਾਨੂੰ ਕਿਹੜਾ ਕਿਹਾ ਵੀ ਤੁਸੀਂ ਲੈ ਜਾਓ ਬੱਚਿਆਂ ਨੂੰ।
ਅੱਛਾ, ਤੁਹਾਨੂੰ ਇਹ ਕਿਹਾ
ਗੱਲ ਆਖੀ ਨਹੀਂ ਨਾ ਜੀ ਵੀ ਗੱਡੀ
ਸਾਨੂੰ ਜੇ ਗੱਲ ਕਹਿੰਦੇ ਵੀ ਤੁਸੀਂ ਬੱਚੇ ਲੈ ਜਾਓ, ਅਸੀਂ ਤਾਂ ਹੀ ਲੈ ਕੇ ਜਾਂਦੇ ਕਿ ਨਾ।
ਅੱਛਾ।
ਅਸੀਂ ਬੱਚਿਆਂ ਨਾਲ ਲੈ ਜਾਈਏ, ਕੱਲ੍ਹ ਨੂੰ ਸਾਨੂੰ ਜਦੋਂ ਇੱਕ ਗੱਡੀ ਜਾਂਦੇ ਆਨ ਰੋਡ ਦੇ ਉੱਤੇ ਰੁਕੀ ਜਾ ਸਕਦੀ ਹੈ, ਕੱਲ੍ਹ ਨੂੰ ਸਾਡਾ ਕੋਈ ਮਿਸਹੈਪਨਿੰਗ ਵੀ ਹੋ ਸਕਦੀ।
ਤੁਹਾਡੇ ਡਰਾਈਵਰ ਸਾਹਿਬ ਕਹਿ ਰਹੇ ਨੇ ਕਿ ਜਦੋਂ ਗੱਡੀ ਰੋਕੀ ਸੀ ਉਦੋਂ
ਹੋਰ ਕੋਈ
ਨਹੀਂ, ਇਹਨਾਂ ਨੇ ਇਹ ਨਹੀਂ ਗੱਲ ਕਹੀ ਵੀ ਮਤਲਬ ਬੱਚੇ ਲੈ ਜਾਓ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਗੱਡੀ ਉਰੇ ਖੜੀ ਕਰੋ, ਵੀ ਆਣਗੇ ਬੰਦੇ ਫਿਰ ਅਸੀਂ ਗੱਲ ਕਰਾਂਗੇ।
ਬੱਚਿਆਂ ਦੇ ਪੇਰੈਂਟਸ ਆਏ ਨੇ ਇੱਥੇ? ਪੇਰੈਂਟਸ ਆਏ ਨੇ ਬੱਚਿਆਂ ਦੇ?
ਬੱਚਿਆਂ ਦੇ ਜਿਹੜਾ ਧਰਨਾ ਲੱਗਿਆ ਬੱਚਿਆਂ ਸੰਬੰਧੀ, ਕੀ ਕਹਿਣਾ ਚਾਹੋਗੇ?
ਹਾਂਜੀ, ਹਾਂ, ਬੱਚੇ।
ਜਿਹੜਾ ਅੱਜ ਦਾ ਧਰਨਾ ਲੱਗਿਆ ਹੈ, ਇਹ ਅਸੀਂ ਮਾਨਯੋਗ ਉੱਚ ਅਫਸਰਾਂ ਦੀ ਹਦਾਇਤ ਮੁਤਾਬਕ ਹੈ, ਜਿਹੜੇ ਨਾ ਸਕੂਲੀ ਬੱਚਿਆਂ ਦੀਆਂ ਵੈਨਾਂ ਸੰਬੰਧੀ ਸਾਤੋਂ ਸਰਟੀਫਿਕੇਟ ਲਿਆ ਜਾਂਦਾ ਕਿ ਉਹ ਮੈਡੀਕਲ ਕਿੱਟ ਉਹਨਾਂ 'ਚ ਬੱਚੇ ਪ੍ਰੋਪਰ ਤਰੀਕੇ ਨਾਲ ਜਿੰਨੀ ਜਿੰਨੀਆਂ ਸੀਟਾਂ ਨੇ ਉਨੇ ਬੈਠਦੇ ਨੇ, ਵੱਧ ਤਾਂ ਨਹੀਂ ਬੈਠਦੇ, ਅਤੇ ਉਹਨਾਂ ਦੇ ਜਿਹੜੇ ਸਰਟੀਫਿਕੇਟ ਇੰਸ਼ੋਰੈਂਸ ਵਗੈਰਾ ਆਰਸੀ ਵਗੈਰਾ ਪੂਰੀਆਂ ਹੈ ਨੇ ਅਤੇ ਗੱਡੀ ਫਿੱਟ ਹੈ। ਅਸੀਂ ਹਰ ਰੋਜ਼ ਰੋਜ਼ਾਨਾ ਗੱਡੀਆਂ ਚੈੱਕ ਕਰਦੇ ਹਾਂ ਅਤੇ ਅੱਜ ਦੌਰਾਨੇ ਚੈਕਿੰਗ ਇੱਕ ਨੋਵਾ ਕਾਰ ਆਈ ਸੀ। ਨੋਵਾ ਕਾਰ ਸੀ ਜਿਹੜੀ ਨਾ ਤਾਂ ਉਹ ਅਥਰਾਈਜ਼ਡ ਸੀਗੀ ਹੀ ਬੱਚੇ ਢੋਣ ਵਾਸਤੇ, ਸਵਾਰੀਆਂ ਢੋਣ ਵਾਸਤੇ, ਅਤੇ ਨਾ ਹੀ ਉਹਦੇ ਕੋਲੇ ਕੋਈ ਕਾਗਜ਼ ਸੀਗਾ, ਨਾ ਹੀ ਇੰਸ਼ੋਰੈਂਸ ਸੀਗੀ। ਵੱਡੀਆਂ ਵੱਡੀਆਂ ਘਟਨਾਵਾਂ ਹੋਈਆਂ ਨੇ ਸਕੂਲੀ ਬੱਚਿਆਂ ਨਾਲ। ਅਸੀਂ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਵੀ ਕਿਤੇ ਨਾ ਕਿਤੇ ਰੁਕਾਵਟ ਪਵੇ ਤੇ ਘਟਨਾਵਾਂ ਨਾ ਹੋਣ। ਜੇ ਇੱਕ ਚਲਾਨ ਹੋਊਗਾ ਤਾਂ ਹੋਰ ਨੂੰ ਕੋਈ 100 ਨੂੰ ਪਤਾ ਲੱਗੂਗਾ। ਸਾਡੇ ਏਐਸਆਈ ਖੇਮਚੰਦ ਨੇ ਜਿਹੜਾ ਸੀ ਉਹਨਾਂ ਤੋਂ ਕਾਗਜ਼ ਮੰਗੇ, ਉਹਨਾਂ ਨੇ ਕਾਗਜ਼ ਵੀ ਪੇਸ਼ ਨਹੀਂ ਕੀਤੇ ਹੈਗੇ ਅਤੇ ਉਹਨਾਂ ਨੂੰ ਇਹ ਕਿਹਾ ਗਿਆ ਵੀ ਜੇ ਤੁਹਾਡੇ ਕੋਲ ਕੋਈ ਕਾਗਜ਼ ਨੇ, ਤੁਹਾਡੀ ਗੱਡੀ ਛੱਡ ਦਿੰਦੇ ਹਾਂ ਅਤੇ ਅਸੀਂ ਨਹੀਂ ਬੰਦ ਕਰਾਂਗੇ। ਅਤੇ ਇਹਨਾਂ ਨੇ ਚਲਾਨ ਜੇ ਜਿਹੜਾ ਕੱਟਤਾ ਸੀ ਬੱਚਿਆਂ ਨੂੰ, ਜਿਹੜੇ ਜਿਹੜੇ ਘਰ ਦੇ ਸੀਗੇ ਉਹਨਾਂ ਨੂੰ ਲਿਜਾ ਕੇ ਉਹਨਾਂ ਦੇ ਘਰ ਅਸੀਂ ਜਾ ਰਹੇ ਸੀਗੇ। ਇੰਨੇ ਨੂੰ ਕੁਛ ਬੰਦੇ ਇਕੱਠੇ ਹੋ ਗਏ, ਉਹਨਾਂ ਨੇ ਇਸ ਗੱਲ ਦਾ ਇਸ਼ੂ ਬਣਾ ਲਿਆ ਵੀ ਬੱਚਿਆਂ ਨੂੰ ਰੋਕੇਗਾ। ਕੋਈ ਬੱਚਿਆਂ ਨੂੰ ਨਹੀਂ ਰੋਕਿਆ ਗਿਆ, ਸਿਰਫ ਇੱਕ ਗੱਡੀ ਦੇ ਕੋਲੇ ਕਾਗਜ਼ ਨਾ ਹੋਣ ਕਰਕੇ ਗੱਡੀ ਨੂੰ ਰੋਕਿਆ ਗਿਆ ਸੀਗਾ ਅਤੇ ਉਹਦਾ ਚਲਾਨ ਕੀਤਾ ਗਿਆ ਸੀਗਾ। ਅਤੇ ਹੁਣ ਜਿਹੜੀ ਕੁਝ ਬੰਦਿਆਂ ਨੂੰ ਸਮਝਾਇਆ ਗਿਆ ਵੀ ਜੇਕਰ ਇਹੀ ਘਟਨਾ ਚਲਾਨ ਤੋਂ ਪਹਿਲਾਂ ਬੱਚਿਆਂ ਨਾਲ ਹੋ ਗਈ ਹੁੰਦੀ, ਫਿਰ ਤਾਂ ਤੁਸੀਂ ਪ੍ਰਸ਼ਾਸਨ 'ਤੇ ਉਂਗਲਾਂ ਉਠਾਉਣੀਆਂ ਸੀਗੀਆਂ ਵੀ ਪ੍ਰਸ਼ਾਸਨ ਸੁੱਤਾ ਪਿਆ ਸੀਗਾ ਜੀ, ਇਹ ਗੱਡੀ ਕਿਉਂ ਚਲੀ ਗਈ ਜੀ, ਇੰਨਾ ਨੁਕਸਾਨ ਹੋ ਗਿਆ ਜੀ ਬੱਚਿਆਂ ਦੀਆਂ। ਜੇਕਰ ਗੱਡੀ ਰੋਕੀ ਹੁੰਦੀ ਤਾਂ ਨੁਕਸਾਨ ਨਹੀਂ ਹੋਣਾ ਸੀ। ਅਸੀਂ ਨੁਕਸਾਨ ਤੋਂ ਪਹਿਲਾਂ ਇਹ ਜਿਹੜੀ ਸੀਗੀ, ਨੁਕਸਾਨ ਹੋਵੇ ਵੀ ਕਿਉਂ, ਅਤੇ ਇੱਕ ਜਿਹੜੀ ਬਣਦੀ ਡਿਊਟੀ ਦੇ ਵਿੱਚ ਅਸੀਂ ਆਪਦੀ ਡਿਊਟੀ ਨਿਭਾਈ ਹੈ, ਕੋਈ ਅਣਗਹਿਲੀ ਨਹੀਂ ਕੀਤੀ।
ਜਨਾਬ, ਜਿਵੇਂ ਵਿੱਚ ਦੀ ਗੱਲਾਂ ਆਈਆਂ ਸੀ ਵੀ ਪੋਲੀਟੀਕਲ ਇਸ਼ੂ ਹੈ, ਫਲਾਣਾ ਜੋ ਵੀ ਹੈ, ਉਹਦੇ ਉੱਤੇ।
ਅਸੀਂ ਤਾਂ ਰੋਜ਼ ਚਲਾਨ ਕਰਦੇ ਹਾਂ, ਰੋਜ਼ ਚੈਕਿੰਗ ਕਰਦੇ ਹਾਂ, ਫਿਰ ਪੋਲੀਟੀਕਲਾਂ ਦੇ ਕਹਿਣ ਦੀ ਕਰਦੇ ਹਾਂ, ਇਹ ਕੀ ਤਰੀਕਾ ਹੋਇਆ? ਇਹ ਤਾਂ ਇੱਕ ਉਹਨਾਂ ਦਾ ਰਾਜਨੀਤਿਕ ਇਸ਼ੂ ਸੀਗਾ, ਉਹਨੂੰ ਆਪਦੇ ਆਪ ਦੇ ਵਿੱਚ ਇਕੱਠੇ ਕਰਨ ਦਾ। ਇਹ ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਸੀਗੀ। ਅਸੀਂ ਸਿਰਫ ਆਪਣੀ ਨਿਰਵਿਘਨ ਡਿਊਟੀ, ਸੱਚੇ ਦਿਲੋਂ ਡਿਊਟੀ ਕਰ ਰਹੇ ਸੀਗੇ ਔਰ ਜਿਹੜੀ ਇਹਦੀ ਰਿਪੋਰਟ ਵੀ ਹੈ, ਜਿਹੜੀ ਮਾਨਯੋਗ ਸਤਿਕਾਰਯੋਗ ਜਿਹੜੀ ਕੋਰਟਾਂ ਮੰਗਦੀਆਂ ਨੇ, ਅਸੀਂ ਉਹਦੇ ਮੁਤਾਬਕ ਜਿਹੜੀ ਚੈਕਿੰਗ ਕੀਤੀ ਸੀ।